ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਤੇਰਾ ਤਾਂ ਨਹੀਂ ਆਨਸਰ ਨਿਕਲ ਰਿਹਾ।
ਚੱਲ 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 ਨਹੀਂ।
ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ ਹੈ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਸਾਰੇ ਸੂਟ ਆ ਜਿਹੜੇ ਉਹ ਦੁਪੱਟਿਆਂ ਨਾਲ ਰਹਿਣਗੇ ਤੇ ਬਿਲਕੁਲ ਕਾਟਨ ਦੇ ਰਹਿਣਗੇ। ਤੇ ਇੱਧਰ ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਮਿਲੂਗਾ। ਪੋਟਲੀ ਬਟਨ ਵਗੈਰਾ ਲੱਗੇ ਹੋਏ ਨੇ, ਸਾਈਡ ਤੇ ਬਰੀਕ ਬਰੀਕ ਨਾਲ ਲੇਸ ਵੀ ਦਿੱਤੀ ਹੋਈ ਹੈ ਪੱਟੀ ਦੇ। ਕਾਫੀ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹੂਗਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ, ਬਿਖਰਵਾਂ ਜਿਹਾ ਪ੍ਰਿੰਟ ਹੈ। ਤੇ ਨਾਲ ਮੈਂ ਤੁਹਾਨੂੰ ਦਿਖਾਉਣੀ ਆ ਇਹਦੀ ਇਹ ਵਾਲੀ ਸਲਵਾਰ ਰਹੂਗੀ ਡਾਟਸ ਵਾਲੀ, ਠੀਕ ਹੈ ਜੀ। ਲਓ, ਤੇ ਦੁਪੱਟਾ ਬਿਲਕੁਲ ਪਿਓਰ ਕਾਟਨ 'ਚ ਹੀ ਦੁਪੱਟਾ ਹੋਊਗਾ। ਦੁਪੱਟਾ ਸਵਾ ਦੋ ਹੋਊਗਾ, ਚੌੜਾਈ ਬਹੁਤ ਹੈਗੀ ਹੈ ਦੁਪੱਟੇ ਦੀ। ਆਹ ਲਓ, ਕਾਫੀ ਜ਼ਿਆਦਾ ਸੋਹਣਾ ਲੱਗਦਾ ਪ੍ਰਿੰਟ ਇਹਦਾ। ਡਾਟਸ ਵੀ ਹੈਗੇ ਨੇ ਤੇ ਵਿੱਚ ਵਿੱਚ ਫਲਾਵਰ ਵੀ ਹੈਗੇ ਨੇ, ਠੀਕ ਹੈ ਜੀ। ਤੇ ਨੈਕਸਟ ਹੈਗਾ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਆ ਹੁਣ। ਇੱਕ ਇਹਦੇ ਵਿੱਚ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ, ਉਸੇ ਤਰ੍ਹਾਂ ਹੀ ਇਹਦੇ ਪੋਟਲੀ ਬਟਨ ਵਗੈਰਾ ਦਿੱਤੇ ਹੋਏ ਨੇ, ਉਹੀ ਇਹਦਾ ਪ੍ਰਿੰਟ ਹੋਊਗਾ ਸੇਮ, ਤੇ ਉਦਾਂ ਹੀ ਡਾਟਸ ਵਾਲੀ ਸਲਵਾਰ ਹੋਊਗੀ ਤੇ ਉਦਾਂ ਹੀ ਦਾ ਹੀ ਇਹਦਾ ਦੁਪੱਟਾ ਹੋਊਗਾ, ਠੀਕ ਹੈ ਜੀ। ਤੇ ਨੈਕਸਟ ਹੈਗਾ ਇਹ ਵਾਲਾ ਕਲਰ। ਕਲਰ ਨੋਟ ਕਰ ਲਿਓ ਤੁਸੀਂ, ਇਹ ਥੋੜਾ ਜਿਹਾ ਸੀ ਗ੍ਰੀਨ ਟਾਈਪ ਹੈਗਾ ਕਲਰ। ਇਹ ਪੱਖਾ ਘੱਟ ਕਰੀ, ਪੱਖਾ ਘੱਟ ਕਰ ਵਾਲਾ ਥੋੜਾ ਜਿਹਾ। ਆ ਲਓ ਜੀ, ਇਹਦੇ ਵਿੱਚ ਇਹ ਵਾਲਾ ਪ੍ਰਿੰਟ ਹੈਗਾ। ਪ੍ਰਿੰਟ ਤਾਂ ਸੇਮ ਹੀ ਆ, ਬਸ ਕਲਰ ਦਾ ਹੀ ਫਰਕ ਆ ਰਿਹਾ ਹੈ। ਤੇ ਇਹ ਹੈ ਦੁਪੱਟਾ, ਦੁਪੱਟੇ ਦੇ ਵਿੱਚ ਤੁਹਾਨੂੰ ਡਾਟਸ ਵਾਲੀ ਹੋਈ ਇਹ ਵਾਲੀ ਸਲਵਾਰ ਮਿਲੂਗੀ, ਠੀਕ ਹੈ ਜੀ। ਦੁਪੱਟੇ ਸੇਮ ਰਹਿਣਗੇ ਸਾਰਿਆਂ ਦੇ, ਪ੍ਰਿੰਟ ਸੇਮ ਰਹਿਣਗੇ ਸੂਟਾਂ ਦੇ, ਕਲਰ ਬਸ ਫਰਕ ਆਉਣਗੇ ਤੁਹਾਨੂੰ। ਨੈਕਸਟ ਦੇਖੋ, ਇਹ ਵਾਲਾ ਕਲਰ ਮਿਲੂਗਾ ਇਹਦੇ 'ਚ। ਆ ਲਓ, ਕਾਫੀ ਸੋਹਣੇ ਸੂਟ ਨੇ ਜੀ ਤੇ ਨੈਕ ਵਗੈਰਾ ਅੱਛੇ ਬਣੇ ਹੋਏ ਨੇ। ਕਾਟਨ ਦੇ ਵਿੱਚ, ਬਿਲਕੁਲ ਪਿਓਰ ਕਾਟਨ 'ਚ ਦੁਪੱਟੇ, ਪਿਓਰ ਕਾਟਨ ਦੇ ਵਿੱਚ ਸੂਟ ਆਉਣ ਵਾਲੇ ਨੇ। ਲਓ ਜੀ, ਅਗਲਾ ਹੁਣ ਡਿਜ਼ਾਈਨ ਚੇਂਜ ਹੋ ਗਿਆ ਹੈਗਾ, ਇਹ ਵੀ ਕਾਟਨ ਦੇ ਵਿੱਚ ਹੀ। ਲਓ ਲਓ ਜੀ, ਡਿਜ਼ਾਈਨਰ ਜਿਹਾ ਸੂਟ ਹੈਗਾ। ਇਹ ਪ੍ਰਿੰਟ ਹੈ, ਇਹ ਅਟੈਚ ਨਹੀਂ ਹੋਈ ਹੋਈ ਪੱਟੀ, ਇਦਾਂ ਹੀ ਪ੍ਰਿੰਟ ਹੈਗੀ ਹੈ ਇਸ ਤਰ੍ਹਾਂ ਪੱਟੀ। ਤੇ ਨੈਕਸਟ ਦੇਖੋ ਤੁਸੀਂ ਘੇਰਾ ਇਹਦਾ, ਘੇਰਾ ਕਾਫੀ ਅੱਛਾ ਬਣਿਆ ਹੋਇਆ, ਇਹਦੇ ਤੇ ਨਾ ਵਰਕ ਕੀਤਾ ਹੋਇਆ ਘੇਰੇ ਤੇ, ਆਊਟਲਾਈਨ ਦਿੱਤੀ ਹੋਈ ਹੈ। Hello hello, ਪੁੱਛ ਲਿਓ, ਠੀਕ ਹੈ, ਓਕੇ। ਲਓ ਜੀ, ਇਹ ਸਾਰੇ ਨੂੰ ਆਊਟਲਾਈਨ ਦਿੱਤੀ ਹੋਈ ਹੈ ਤੇ ਸਾਈਡ ਤੋਂ ਤੁਹਾਡੇ ਇਧਰੋਂ ਬਾਜੂ ਨਿਕਲੂਗੀ। ਬਾਜੂ ਦਾ ਪ੍ਰਿੰਟ ਹੈ ਜਿਹੜਾ ਉਹ ਇਹ ਵਾਲਾ ਰਹੂਗਾ, ਠੀਕ ਹੈ। ਬੈਕ ਸਾਈਡ ਦੇਖ ਲੈਂਦੇ ਆ, ਸੇਮ ਹੀ ਰਹੂਗੀ, ਬਸ ਇੱਕ ਵਰਕ ਨਹੀਂ ਕੀਤਾ ਹੋਊਗਾ, ਬਾਕੀ ਸਾਰਾ ਸੇਮ ਹੈ। ਤੇ ਨਾਲ ਹੈਗੀ ਹੈ ਜੀ ਇਹ ਵਾਲੀ ਸਲਵਾਰ, ਦੁਪੱਟਾ ਵੀ ਕਾਟਨ 'ਚ ਹੀ ਹੈ। ਆਹ ਲਓ, ਬਹੁਤ ਸੋਹਣਾ ਦੁਪੱਟਾ ਹੈ, ਪ੍ਰਿੰਟਿੰਗ ਬਹੁਤ ਅੱਛੀ ਹੈ ਦੁਪੱਟੇ ਦੀ, ਬਹੁਤ ਸੋਹਣਾ ਲੱਗਦਾ। ਬਿਲਕੁਲ ਕਾਟਨ 'ਚ ਦੁਪੱਟਾ ਰਹੂਗਾ, ਚੌੜਾਈ ਵਗੈਰਾ ਪੂਰੀ ਹੁੰਦੀ ਹੈ, ਵੈਸੇ ਦੁਪੱਟੇ ਇਹ ਸਵਾ ਦੋ ਹੀ ਹੁੰਦੇ ਨੇ, ਠੀਕ ਹੈ ਜੀ। ਕਲਰ ਵੀ ਬਹੁਤ ਸੋਹਣਾ ਹੈ ਤੇ ਡਿਜ਼ਾਈਨਿੰਗ ਵੀ ਬਹੁਤ ਅੱਛੀ ਹੈ। ਨੈਕਸਟ ਡਿਜ਼ਾਈਨ ਦੇਖ ਲਓ। ਲਓ ਜੀ, ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਥ੍ਰੈਡ ਵਰਕ ਪਲੱਸ ਥੋੜਾ ਥੋੜਾ ਸਿੱਪੀ ਵਰਕ ਹੋਊਗਾ। ਬਹੁਤ ਸੋਹਣਾ ਜਿਹਾ ਨੈਕ ਬਣਿਆ ਹੋਇਆ ਇਹਦਾ, ਕਾਫੀ ਪਿਆਰਾ ਲੱਗਦਾ ਵਰਕ। ਤੇ ਕਾਟਨ ਤਾਂ ਬਿਲਕੁਲ ਹੀ ਪਿਓਰ ਕਾਟਨ ਹੋਊਗੀ, ਕੋਈ ਕਲਰ ਵਗੈਰਾ ਨਹੀਂ ਜਾਊਗਾ। ਤੇ ਬੈਕ ਸਾਈਡ ਹੈ ਜਿਹੜੀ ਉਹਦੀ ਸੇਮ ਹੀ ਰਹੂਗੀ ਪ੍ਰਿੰਟਡ, ਠੀਕ ਹੈ ਜੀ। ਇਹ ਹੈਗੀ ਇਹਦੇ ਨਾਲ ਸਲਵਾਰ, ਪਿਆਰਾ ਜਿਹਾ ਪੀਸ ਹੈਗਾ। ਤੇ ਦੁਪੱਟਾ ਦੇਖ ਲਓ, ਬਿਲਕੁਲ ਕਾਟਨ 'ਚ ਲਾਈਨਾਂ ਵਾਲੀ ਕਾਟਨ ਹੈ ਜੀ, ਨੇੜੇ ਕਰਕੇ ਦਿਖਾ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈਗਾ, ਬਹੁਤ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਹੈ। ਵਿੱਚ ਨਾ ਲਾਈਨਾਂ ਲਾਈਨਾਂ ਮਿਲ ਗਈ ਮਿਲਣਗੀਆਂ ਇਸ ਤਰ੍ਹਾਂ ਤੁਹਾਨੂੰ ਦੁਪੱਟੇ ਦੇ ਵਿੱਚ। ਇਹ ਆਹ ਲਓ, ਠੀਕ ਹੈ ਜੀ। ਤੇ ਨੈਕਸਟ ਹੈਗਾ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਕਲਰ ਹੋਰ ਦਿਖਾਉਣੀ ਆ, ਇਹ ਵਾਲਾ ਕਲਰ ਹੈ, ਸੋਹਣਾ ਜਿਹਾ ਕਲਰ ਹੈਗਾ ਇਹ, ਨਾ ਇਹ ਪੀਚ ਹੈ ਨਾ ਇਹ ਅਨੀਅਨ ਹੈ, ਕਾਫੀ ਬਿਊਟੀਫੁਲ ਜਿਹਾ ਕਲਰ ਹੈਗਾ। ਉੱਦਾਂ ਹੀ ਨੈਕ ਦੇ ਉੱਪਰ ਇਹਦੇ ਤੁਹਾਨੂੰ ਵਰਕ ਮਿਲੂਗਾ ਤੇ ਉਸੇ ਤਰੀਕੇ ਨਾਲ ਤੁਹਾਨੂੰ ਸਲਵਾਰ ਤੇ ਦੁਪੱਟਾ ਮਿਲਣਗੇ। ਲਓ ਜੀ, ਨੈਕਸਟ ਦੇਖੋ, ਇਹਦੇ ਚ ਹੋਰ ਨਹੀਂ ਸੀਗੇ ਮੈਨੂੰ ਲੱਗਦਾ, ਕਿਉਂ ਮੈਨੂੰ ਲੱਗਦਾ ਵੀ ਹੋਰ ਵੀ ਸੀਗੇ। ਲਓ ਜੀ, ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਪੀਸ ਹੈ। ਆਹ ਲਓ, ਕਾਟਨ 'ਚ ਹੀ ਰਹੂਗਾ, ਬਹੁਤ ਪਿਆਰਾ ਜਿਹਾ ਪੀਸ। ਇਹ ਲੇਸਸ ਦਿੱਤੀਆਂ ਹੋਈਆਂ ਨੇ, ਠੀਕ ਹੈ, ਆ ਵੀ ਸਾਰੀਆਂ ਲੇਸਸ ਨੇ। ਲਓ, ਬਾਕੀ ਪ੍ਰਿੰਟ ਦੇਖ ਲਓ, ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈ ਇਹਦਾ। ਤੇ ਘੇਰੇ ਤੇ ਵੀ ਤੁਹਾਨੂੰ ਇਸ ਤਰ੍ਹਾਂ ਇਹ ਲੇਸਸ ਲੱਗ ਕੇ ਇਹ ਵਾਲਾ ਬਾਰਡਰ ਮਿਲੂਗਾ ਤੇ ਬੈਕ ਸਾਈਡ ਸਾਰੀ ਪ੍ਰਿੰਟਡ ਰਹੂਗੀ ਇਸ ਤਰ੍ਹਾਂ, ਠੀਕ ਹੈ ਜੀ। ਇਹ ਨਾਲੋਂ ਹੀ ਬਾਜੂ ਲਊਗੀ। ਤੇ ਇਹ ਹੈ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ। ਦੁਪੱਟਾ ਦੇਖ ਲਓ, ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ, ਕਾਟਨ ਦੇ ਵਿੱਚ ਦੁਪੱਟਾ ਹੈ। ਦੁਪੱਟਾ ਸਵਾ ਦੋ ਹੋਊਗਾ। ਲਓ, ਠੀਕ ਹੈ ਜੀ। ਤੇ ਨੈਕਸਟ ਦੇਖੋ, ਡਿਜ਼ਾਈਨ ਹੁਣ ਇੱਥੇ ਚੇਂਜ ਹੋ ਗਿਆ ਆਪਣਾ। ਆਹ ਲਓ, ਬਿਲਕੁਲ ਕਾਟਨ ਦੇ ਵਿੱਚ ਸੂਟ, ਲਾਈਟ weight, ਬਹੁਤ ਸੋਹਣਾ। ਲਓ ਜੀ, ਨੈਕ ਦੇਖ ਲਓ, ਨੈਕ ਦੇ ਪੱਟੀ ਅਟੈਚ ਨਹੀਂ ਹੈਗੀ, ਪ੍ਰਿੰਟ ਹੈ ਬਲਕਿ, ਠੀਕ ਹੈ। ਬਾਕੀ ਤੁਸੀਂ ਪ੍ਰਿੰਟਿੰਗ ਦੇਖ ਹੀ ਰਹੇ ਹੋ, ਸਾਰੇ ਦੇ ਵਿੱਚ ਤੁਹਾਨੂੰ ਸਾਰੇ ਫਲਾਵਰਸ ਦੇ ਵਿੱਚ ਥੋੜਾ ਥੋੜਾ ਵਰਕ ਮਿਲੂਗਾ। ਸਿੱਪੀ ਵਰਕ ਪਲੱਸ ਸਰਵੋਸਕੀ ਵੀ ਦਿੱਤੀ ਹੋਈ ਹੈ, ਠੀਕ ਹੈ ਜੀ। ਇਹ ਇਹਦਾ ਘੇਰਾ ਹੈ, ਕਾਫੀ ਸੋਹਣਾ ਕਲਰ ਹੈਗਾ, ਮਾਊਸ ਜਿਹਾ ਕਲਰ ਹੈ। ਤੇ ਨੈਕਸਟ ਹੈਗਾ ਇਹਦਾ ਬੈਕ ਸਾਈਡ ਦੇਖ ਲਓ, ਸੇਮ ਹੀ ਬੈਕ ਸਾਈਡ ਰਹੂਗੀ ਇਹਦੀ, ਬਸ ਵਰਕ ਨਹੀਂ ਮਿਲੂਗਾ ਬੈਕ ਸਾਈਡ ਤੇ। ਇਹ ਹੈ ਇਹਦਾ ਸਲਵਾਰ ਦਾ ਢਾਈ ਮੀਟਰ ਦਾ ਪੀਸ ਤੇ ਨਾਲ ਮਿਲੂਗਾ ਜੀ ਕਾਟਨ ਕੋਟੇ ਦਾ ਦੁਪੱਟਾ। ਕਾਫੀ ਪਿਆਰਾ ਜਿਹਾ ਦੁਪੱਟਾ ਇਹਦਾ, ਕਲਰ ਬਹੁਤ ਸੋਹਣਾ ਹੈ। ਲਓ, ਕਾਟਨ ਕੋਟੇ ਦੇ ਵਿੱਚ ਤੁਹਾਡੇ ਕੋਲ ਖੁੱਲਾ ਡੁੱਲਾ ਜਿਹਾ ਦੁਪੱਟਾ ਆਊਗਾ, ਸਵਾ ਦੋ ਮੇਰੇ ਖਿਆਲ ਪਲੱਸ ਹੀ ਹੋਊਗਾ। ਤੇ ਨੈਕਸਟ ਇਹਦੇ ਵਿੱਚ ਇੱਕ ਕਲਰ ਹੋਰ ਮਿਲੂਗਾ, ਇਹ ਵੀ ਕਲਰ ਕਾਫੀ ਸੋਹਣਾ ਹੈ। ਲਓ, ਮੇਰੇ ਖਿਆਲ ਸਾਰਾ ਆਪਾਂ ਨੂੰ ਖੋਲਣ ਦੀ ਲੋੜ ਨਹੀਂ ਹੈਗੀ। ਇਹ ਵਾਲਾ ਇਹਦੇ ਵਿੱਚ ਸਲਵਾਰ ਦਾ ਪੀਸ ਰਹੂਗਾ ਤੇ ਇਹ ਹੈ ਜੀ ਇਹਦਾ ਦੁਪੱਟਾ। ਮੈਂ ਹਾਫ ਖੋਲ ਦਿੰਨੀ ਆ, ਕਾਟਨ ਕੋਟਾ। ਆਹ ਲਓ, ਠੀਕ ਹੈ ਜੀ, ਕਾਫੀ ਪਿਆਰਾ ਸੂਟ ਹੈਗਾ, ਕਲਰ ਬਹੁਤ ਸੋਹਣਾ ਹੈ। ਨੈਕਸਟ ਦੇਖੋ, ਇਹ ਪਿਓਰ ਦੇ ਦੁਪੱਟੇ ਨਾਲ ਆਊਗਾ। ਕਲਰ ਪ੍ਰਿੰਟ ਕਾਫੀ ਸੋਹਣੇ ਨੇ, ਇਹ ਵੀ ਕਲਰ ਬਹੁਤ ਪਿਆਰਾ ਹੈ। ਲਓ ਜੀ, ਉੱਪਰੋਂ ਪ੍ਰਿੰਟ ਦੇਖ ਲਓ, ਲਾਈਟ ਕਲਰ ਹੈ, ਨੀਚੇ ਆ ਕੇ ਥੋੜਾ ਜਿਹਾ ਡਾਰਕ ਹੋ ਗਿਆ ਬਾਰਡਰ ਤੇ ਆ ਕੇ। ਤੇ ਨਾਲ ਜਿਹੜਾ ਫਲਾਵਰ ਦਿੱਤਾ ਇਹਨੂੰ ਆਊਟਲਾਈਨ ਵੀ ਕੀਤਾ ਹੋਇਆ, ਪਲੱਸ ਇਹਦੇ ਸਰਵੋਸਕੀ ਵੀ ਹੈ ਸਾਰੇ ਫਲਾਵਰ ਦੇ ਵਿੱਚ। ਤੇ ਲੇਸ ਜਿਹੜੀ ਦਿੱਤੀ ਹੋਈ ਹੈ ਨੀਚੇ, ਬਹੁਤ ਸੋਹਣੀ ਜਿਹੀ ਲੇਸ ਦਿੱਤੀ ਹੋਈ ਹੈ। ਤੇ ਇਧਰੋਂ ਸਾਈਡ ਤੋਂ ਬਾਜੂ ਨਿਕਲੂਗੀ, ਬਾਜੂ ਦੇ ਉੱਪਰ ਇਹ ਵਾਲਾ ਪ੍ਰਿੰਟ ਆਊਗਾ ਤੇ ਬੈਕ ਸਾਈਡ ਵੀ ਲਗਭਗ ਸੇਮ ਹੀ ਹੋਊਗੀ। ਹਾਂ, ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ। ਦੁਪੱਟਾ ਦੇਖ ਲਓ, ਦੁਪੱਟਾ ਪਿਓਰ ਦਾ ਹੋਊਗਾ ਇਹਦੇ 'ਚ। ਬਹੁਤ ਸੋਹਣਾ ਜਿਹਾ ਦੁਪੱਟਾ ਹੈ ਜੀ, ਪ੍ਰਿੰਟਿੰਗ ਬਹੁਤ ਅੱਛੀ ਹੈ ਦੁਪੱਟੇ ਦੀ। ਲਓ, ਬਹੁਤ ਪਿਆਰਾ ਦੁਪੱਟਾ ਹੈ। ਦੁਪੱਟਾ ਹੋਊਗਾ ਜੀ ਸਵਾ ਦੋ, ਪਰ ਚੌੜਾਈ ਵਧੀਆ ਹੈਗੀ ਹੈ, ਐ ਨਹੀਂ ਹੈ ਕਿ ਛੋਟਾ ਜਿਹਾ ਨਹੀਂ ਲੱਗਦਾ। ਲਓ, ਬਹੁਤ ਪਿਆਰਾ ਦੁਪੱਟਾ ਹੈ, ਠੀਕ ਹੈ। ਨੈਕਸਟ ਹੈਗਾ ਇਹ ਵਾਲਾ ਕਲਰ, ਇਹ ਆਪਾਂ ਇਦਾਂ ਹੀ ਦਿਖਾ ਦਿੰਦੇ ਆ ਤੁਹਾਨੂੰ ਸ਼ਰਟ। ਕਲਰ ਬਹੁਤ ਸੋਹਣਾ ਹੈ ਇਹ ਵੀ। ਇਹ ਵਾਲੀ ਇਹਦੇ ਚ ਸਲਵਾਰ ਰਹੂਗੀ ਤੇ ਦੁਪੱਟਾ ਮੈਂ ਤੁਹਾਨੂੰ ਡਬਲ ਕਰਕੇ ਦਿਖਾਉਣੀ ਆ, ਪ੍ਰਿੰਟਿੰਗ ਅੱਛੀ ਤਰ੍ਹਾਂ ਸਮਝ ਨਹੀਂ ਆਉਂਦੀ ਹੈਗੀ ਕਹਿਰਾ ਕੀਤੇ ਤੇ।
ਆ ਲਓ ਜੀ, ਆ ਲਓ, ਬਹੁਤ ਸੋਹਣਾ ਪ੍ਰਿੰਟ ਹੈ ਦੁਪੱਟੇ ਦਾ, ਕਾਫੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਨੈਕਸਟ ਦੇਖੋ, ਹੁਣ ਸਾਰੇ ਤੁਹਾਨੂੰ ਕਾਟਨ ਦੇ ਦੁਪੱਟਿਆਂ ਵਾਲੇ ਸੂਟ ਦਿਖਾਉਂਗੀ। ਆਲ ਓਵਰ ਦੇ ਵਿੱਚ ਸੂਟ ਰਹੂਗਾ, ਆਲ ਓਵਰ ਪ੍ਰਿੰਟ ਹੈ ਜੀ ਸਾਰਾ, ਇਦਾਂ ਦਾ ਹੀ ਪ੍ਰਿੰਟ ਆਊਗਾ ਤੁਹਾਡੇ ਕੋਲ, ਠੀਕ ਹੈ। ਤੇ ਸਾਈਡ ਤੋਂ ਤੁਹਾਨੂੰ ਇਹ ਵਾਲੀ ਪੱਟੀ ਮਿਲ ਜੂਗੀ ਡਿਜ਼ਾਈਨਿੰਗ ਕਰਨ ਵਾਸਤੇ। ਇਹ ਤੁਹਾਨੂੰ ਪੰਜ ਮੀਟਰ ਦੇ ਵਿੱਚ, ਅੱਛਾ ਸ਼ਰਟ ਅਲੱਗ ਸਲਵਾਰ ਅਲੱਗ ਦੀ। ਲਓ ਜੀ, ਮੈਨੂੰ ਲੱਗਿਆ ਕਿ ਆਲ ਓਵਰ ਹੈ, ਇਹਦੇ ਵਿੱਚ ਨਾ ਸਲਵਾਰ ਹੈਗੀ ਹੈ ਜਿਹੜੀ ਉਹ ਉਹ ਅਲੱਗ ਦੀ ਹੈ। ਢਾਈ ਮੀਟਰ ਦਾ ਸ਼ਰਟ ਦਾ ਪੀਸ ਰਹੂਗਾ, ਕਲਰ ਬਹੁਤ ਸੋਹਣਾ ਹੈ। ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਢਾਈ ਮੀਟਰ ਦੀ ਸਲਵਾਰ, ਬਿਲਕੁਲ ਪਿਓਰ ਕਾਟਨ, ਬਿਲਕੁਲ ਠੀਕ ਹੈ ਜੀ। ਤੇ ਨੈਕਸਟ ਹੈ ਇਹ ਦੁਪੱਟਾ। ਲਓ ਜੀ, ਜਿਸ ਤਰ੍ਹਾਂ ਦੀ ਮਤਲਬ ਕਿ ਸਲਵਾਰ ਹੈਗੀ ਹੈ ਉਦਾਂ ਦਾ ਇਹਦਾ ਸੈਂਟਰ ਹੈ ਸਾਰਾ ਦੁਪੱਟੇ ਦਾ, ਠੀਕ ਹੈ। ਤੇ ਪੱਲੇ ਰਹਿਣਗੇ ਜਿਸ ਤਰ੍ਹਾਂ ਦਾ ਪ੍ਰਿੰਟ ਸ਼ਰਟ ਦੇ ਵਿੱਚ। ਆ ਲਓ, ਖੁੱਲੇ ਡੁੱਲੇ ਦੁਪੱਟੇ, ਵੱਡੇ ਵੱਡੇ, ਢਾਈ ਢਾਈ ਮੀਟਰ ਦੇ, ਲਗਭਗ ਦੋ ਚਾਲੀ ਤਾਂ ਪੱਕਾ ਹੀ ਹੋਊਗਾ ਦੁਪੱਟਾ, ਠੀਕ ਹੈ ਜੀ। ਵੱਡੇ ਦੁਪੱਟਿਆਂ ਵਾਲੇ ਸੂਟ ਨੇ ਇਹ, ਬਹੁਤ ਸੋਹਣੇ ਸੂਟ ਆ, ਚੌੜਾਈ ਵੀ ਪੂਰੀ ਤੇ ਲੰਬਾਈ ਵੀ ਪੂਰੀ, ਠੀਕ ਹੈ ਜੀ। ਤੇ ਨੈਕਸਟ ਤੁਹਾਨੂੰ ਮੈਂ ਇਹਦੇ ਚ ਆਹ ਕਲਰ ਦਿਖਾਉਣੀ ਆ, ਇਹ ਵਾਲਾ ਕਲਰ ਮਿਲੂਗਾ। ਇਹ ਰਸਟ ਮੈਰੂਨ ਜਿਹਾ ਕਲਰ ਹੈਗਾ, ਮਹਿਰੂਨ ਤਾਂ ਨਹੀਂ ਜ਼ਿਆਦਾ ਕਹਿ ਸਕਦੇ ਆਪਾਂ, ਰਸਟ ਜਿਹਾ ਹੀ ਕਹਿ ਸਕਦੇ ਹਾਂ, ਡਾਰਕ ਰਸਟ ਜਿਹਾ ਕਲਰ ਹੈਗਾ। ਇਹ ਵਾਲੀ ਇਹਦੇ ਨਾਲ ਸਲਵਾਰ ਮਿਲੂਗੀ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਤੇ ਨੈਕਸਟ ਹੈ ਇਹਦੇ ਚ ਕਲਰ ਹੈਗਾ ਇਹ ਵਾਲਾ ਮਸਟਰਡ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਵੀ, ਕਲਰ ਸਾਰੇ ਬਹੁਤ ਪਿਆਰੇ ਨੇ ਇਹਦੇ ਵਿੱਚ। ਇਹ ਲਓ ਜੀ, ਇਹ ਹੈਗੀ ਹੈ ਸ਼ਰਟ, ਸ਼ਰਟ ਦੇ ਸਾਈਡ ਤੇ ਸਾਰੇ ਪੱਟੀ ਮਿਲੂਗੀ ਢਾਈ ਮੀਟਰ ਦੀ। ਇਹ ਹੈਗਾ ਇਹਦਾ ਸਲਵਾਰ ਦਾ ਪੀਸ, ਨਾਲ ਹੀ ਅਟੈਚ ਹੈਗਾ। ਤੇ ਇਹ ਮਿਲੂਗਾ ਜੀ ਦੁਪੱਟਾ। ਲਓ, ਕਾਫੀ ਸੋਹਣੇ ਪ੍ਰਿੰਟ ਨੇ, ਬਹੁਤ ਪਿਆਰੇ ਸੂਟ ਹੈ, ਬਿਲਕੁਲ ਕਾਟਨ ਦੇ ਵਿੱਚ ਮਿਲਣਗੇ ਸੂਟ। ਨੈਕਸਟ ਇਹ ਵਾਲਾ ਕਲਰ, ਲਓ ਜੀ, ਤੇ ਇਹ ਵਾਲਾ ਮਿਲੂਗਾ ਇਹਦੇ ਨਾਲ ਤੁਹਾਨੂੰ ਸਲਵਾਰ ਦਾ ਪੀਸ, ਠੀਕ ਹੈ। ਦੁਪੱਟਾ ਦੇਖ ਲਓ। ਲਓ ਜੀ, ਇਹ ਵਾਲਾ ਸਿੱਧਾ ਪੀਸ ਹੈ ਡਾਰਕ ਵਾਲਾ। ਇਹ ਹੈਗਾ ਇਹਦਾ ਦੁਪੱਟਾ ਤੇ ਦੁਪੱਟੇ ਦਾ ਬਾਰਡਰ ਇਧਰਲੇ ਪਾਸੇ। ਇਹ ਲਓ ਜੀ, ਕਾਫੀ ਸੋਹਣੇ ਲੱਗਦੇ ਨੇ ਸੂਟ ਇਹ। ਕੋਈ ਵੀ ਸੂਟ ਘੱਟ ਨਹੀਂ ਹੈ ਕਿਸੇ ਤੋਂ, ਜਿਹੜਾ ਬਚ ਗਿਆ ਉਹੀ ਲੈ ਲਿਓ। ਆਹ ਲਓ, ਬਲੈਕ ਕਲਰ ਦੇ ਵਿੱਚ ਹੈ। ਲਓ ਜੀ, ਪ੍ਰਿੰਟਿੰਗ ਬਹੁਤ ਪਿਆਰੀ ਹੈ। ਤੇ ਨਾਲ ਮਿਲੂਗੀ ਇਹ ਵਾਲਾ ਸਲਵਾਰ ਦਾ ਪੀਸ। ਆਹ ਲਓ, ਆਹ ਲਓ ਜੀ ਦੁਪੱਟਾ, ਇਹ ਪੱਲੇ ਨੇ, ਇਹ ਸਾਰਾ ਸੈਂਟਰ ਰਹੂਗਾ ਔਰ ਫੋਰ ਸਾਈਡ ਤੁਹਾਨੂੰ ਆਹ ਵਾਲੇ ਬਾਰਡਰ ਵੀ ਨਾਲ ਮਿਲੂਗਾ। ਠੀਕ ਹੈ ਜੀ, ਖੋਲ੍ਹ ਹੀ ਦਿੰਨੀ ਆ, ਖੋਲ੍ਹ ਕੇ ਜ਼ਿਆਦਾ ਅੱਛਾ ਲੱਗੂਗਾ ਇਹ, ਮੈਨੂੰ ਲੱਗਦਾ ਕਾਫੀ ਸੋਹਣਾ ਲੱਗ ਰਿਹਾ। ਲਓ ਜੀ, ਕਾਟਨ ਬਹੁਤ ਜ਼ਿਆਦਾ ਵਧੀਆ ਹੈ, ਇੰਨੀ ਸੌਫਟ ਵਾਲੀ ਕਾਟਨ ਹੈਗੀ ਹੈ। ਆਹ ਲਓ, ਠੀਕ ਹੈ ਜੀ, ਦੁਪੱਟੇ ਢਾਈ ਢਾਈ ਮੀਟਰ ਦੇ। ਲਓ ਜੀ, ਨੈਕਸਟ ਦੇਖ ਲਓ, ਡਿਜ਼ਾਈਨ ਚੇਂਜ ਹੋ ਗਿਆ ਹੁਣ, ਨੋਟ ਕਰ ਲਿਓ। ਆਹ ਲਓ ਜੀ, ਬਿਲਕੁਲ ਕਾਟਨ ਦੇ ਵਿੱਚ, ਲਾਈਟ weight cotton ਹੈ। ਡਿਜ਼ਾਈਨਿੰਗ ਦੇਖ ਲਓ, ਪਹਿਲਾਂ ਉੱਪਰ ਦੇਖ ਲਓ ਡਿਜ਼ਾਈਨਿੰਗ, ਸਾਈਡ ਨੂੰ ਜਾ ਰਹੀ ਹੈ ਟੇਢੀ ਟੇਢੀ, ਫਿਰ ਤੁਸੀਂ ਨੀਚੇ ਦੇਖ ਲਓ ਆਹ ਵਾਲਾ ਫਲਾਵਰ, ਸਾਰੇ ਤੇ ਆਊਟਲਾਈਨ ਮਿਲੂਗੀ ਸਾਰੇ ਤੇ। ਠੀਕ ਹੈ ਜੀ, ਤੇ ਇਹ ਹੈਗੀ ਇਹਦੀ ਬੈਕ ਸਾਈਡ, ਇਹ ਸਲਵਾਰ, ਇਹ ਹੈਗਾ ਇਹਦੇ ਨਾਲ ਪਿਓਰ ਦਾ ਦੁਪੱਟਾ, ਪਿਓਰ ਸ਼ਿਫੋਨ ਦੇ ਦੁਪੱਟਿਆਂ ਨਾਲ ਸੂਟ ਹੋਣਗੇ ਇਹ, ਬਹੁਤ ਸੋਹਣੇ ਸੂਟ ਨੇ। ਆਹ ਲਓ ਜੀ, ਲਓ ਠੀਕ ਹੈ ਜੀ, ਦੁਪੱਟਾ ਰਹੂਗਾ ਸਵਾ ਦੋ। ਨੈਕਸਟ ਇਹਦੇ ਵਿੱਚ ਅਗਲਾ ਕਲਰ ਦਿਖਾ ਦਿੰਦੀ ਹਾਂ ਤੁਹਾਨੂੰ, ਇਹ ਵਾਲਾ ਕਲਰ ਰਹੂਗਾ। ਲਓ ਜੀ, ਇਹ ਸਲਵਾਰ ਅਨੀਅਨ ਜਿਹਾ ਸ਼ੇਡ ਹੈ ਤੇ ਇਹ ਹੈਗਾ ਇਹਦੇ ਨਾਲ ਦੁਪੱਟਾ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ। ਅਗਲਾ ਕਲਰ ਦੇਖੋ, ਆਹ ਲਓ ਜੀ, ਇਹ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਲਓ ਜੀ, ਇਹ ਦੁਪੱਟਾ ਸਵਾ ਦੋ ਮੀਟਰ ਪਿਓਰ ਦਾ ਦੁਪੱਟਾ ਰਹੂਗਾ। ਤੇ ਲਓ ਜੀ, ਅਗਲਾ ਡਿਜ਼ਾਈਨ ਦੇਖੋ ਤੁਸੀਂ, ਇਹ ਥੋੜੀ ਘੱਟ ਰੇਂਜ ਦੇ ਹੀ ਸੂਟ ਨੇ। ਕਲਰ ਬਹੁਤ ਸੋਹਣਾ ਹੈ, ਗ੍ਰੀਨ ਕਲਰ। ਠੀਕ ਹੈ ਜੀ, ਨੈਕ ਬਣਿਆ ਹੋਇਆ ਉੱਪਰ ਦੇਖੋ ਤੁਸੀਂ, ਬਹੁਤ ਪਿਆਰਾ ਜਿਹਾ ਇਹਦੇ ਤੇ ਨੈਕ ਬਣਿਆ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ ਵਾਈਟ ਦੇ ਨਾਲ। ਸੌਫਟ ਕਾਟਨ ਹੈਗੀ ਹੈ, ਕਲਰ ਕੋਈ ਨਹੀਂ ਜਾਂਦਾ, ਆਪਾਂ ਵਾਸ਼ ਕਰਕੇ ਦੇਖ ਲਿਆ ਇਹਨੂੰ। ਠੀਕ ਹੈ ਜੀ, ਫਰੰਟ ਤੇ ਇਦਾਂ ਤੁਹਾਨੂੰ ਸਾਰੇ ਵਰਕ ਮਿਲੂਗਾ, ਫਿਰ ਨਾਲ ਜਿਹੜੀ ਸਲਵਾਰ ਮਿਲੂਗੀ ਉਹਦੇ ਤੇ ਵੀ ਤੁਹਾਨੂੰ ਵਰਕ ਮਿਲੂਗਾ। ਢਾਈ ਮੀਟਰ ਦੀ ਸਲਵਾਰ ਹੋਊਗੀ। ਲਓ ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈ, ਦੁਪੱਟਾ ਵੀ ਬਹੁਤ ਸੋਹਣਾ ਹੈ। ਆ ਲਓ ਜੀ, ਸਵਾ ਦੋ ਮੀਟਰ ਦੁਪੱਟਾ ਮਿਲੂਗਾ ਕਾਟਨ ਦਾ।
ਹਾਂ, ਵਾਈਟ ਦੇ ਵਿੱਚ ਹੈ ਔਰ ਗ੍ਰੀਨ ਦਾ ਪ੍ਰਿੰਟ ਹੈ ਨਾਲ। ਆ ਲਓ ਜੀ, ਠੀਕ ਹੈ। ਇਹਦੇ ਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ। ਲਓ ਜੀ, ਮਹਿਰੂਨ ਕਲਰ, ਠੀਕ ਹੈ। ਇਹ ਸਲਵਾਰ ਤੇ ਇਹ ਹੈਗਾ ਇਹਦਾ ਦੁਪੱਟਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਆ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।